ਬਹੁਤ ਵਧੀਆ ਲੱਗਿਆ ਪ੍ਰਿੰਸ ਵੀਰੇ ਦਾ ਤੇ ਦੇਵ ਖਰੋੜ ਵੀਰੇ ਦੀ ਐਕਟਿੰਗ ਬਹੁਤ ਘੈਂਟ ਲੱਗੀ। nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ, nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ, nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ। ਪ੍ਰਿੰਸ ਵੀਰੇ ਦੀ ਜਿਹੜੀ ਕਰੈਕਟਰ ਸੀਗਾ ਉਹ ਮਤਲਬ ਕਿ ਬਹੁਤ ਘੈਂਟ ਲੱਗਿਆ, ਉਹ ਬੜਾ ਘੈਂਟ ਲੱਗਿਆ ਕਿਉਂਕਿ ਉਹ ਸਸਪੈਂਸ ਨਾਲ ਹੀ ਭਰਿਆ ਸੀਗਾ, ਹਨਾ? ਤੁਸੀਂ ਦੇਖਿਆ ਹੀ ਹੋਊਗਾ ਫਿਲਮ ਦੇ ਵਿੱਚ। ਬਾਕੀ ਮੈਨੂੰ ਆਲ ਓਵਰ ਸਾਰੀ ਮੂਵੀ ਵਧੀਆ ਲੱਗੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਐਂਡ ਦੇ ਗਾਣਾ ਤੁਸੀਂ nzare ਬਹੁਤ ਜ਼ਿਆਦਾ ਸੁਣਿਆ ਹੋਵੇਗਾ ਤੇ ਸਿੰਗਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਪਹਿਲਾਂ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨ, ਤੁਹਾਡਾ ਗਾਣਾ ਇੰਨਾ ਜ਼ਿਆਦਾ ਪਪੂਲਰ ਹੋ ਗਿਆ ਕਿ ਹਰ ਕਿਸੇ ਦੀ ਜ਼ੁਬਾਨ ਤੇ ਗਾਣਾ ਹੈ।
ਹਾਂਜੀ ਹਾਂ, ਮਤਲਬ ਮੇਰੇ ਲਈ ਵਧੀਆ ਗੱਲ ਹੈ, ਮੇਰੇ ਤਿੰਨ ਗਾਣੇ ਆਏ ਹੁਣ ਤੱਕ, ਤਿੰਨੇ ਲੋਕਾਂ ਨੇ ਵਧੀਆ ਪਸੰਦ ਕੀਤੇ। ਹਾਂਜੀ।
ਹਾਂਜੀ, ਤੇ Yaaran Da Rutbaa ਦੇ ਪ੍ਰੀਮੀਅਰ ਤੇ ਪਹੁੰਚੇ ਹੋ, ਯਾਰਾਂ ਨੂੰ ਸਪੋਰਟ ਕਰਨ ਲਈ ਪਹੁੰਚੇ ਹੋ ਤੇ ਕੀ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂ। ਇਹ ਫਿਲਮ ਮੈਨੂੰ ਜਿੱਥੇ ਤੱਕ ਮੈਂ ਫਿਲਮ ਦੇਖੀ, ਮੈਂ ਪੰਜਾਬੀ ਫਿਲਮਾਂ ਵੈਸੇ ਤਾਂ ਘੱਟ ਹੀ ਦੇਖਦਾ, ਮੈਂ Netflix 'ਤੇ ਬੈਠਾ ਰਹਿੰਦਾ, ਅਤੇ ਇਹ ਫਿਲਮ ਬਹੁਤ ਪੰਜਾਬੀ ਫਿਲਮ ਇੰਡਸਟਰੀ ਲਈ ਬਹੁਤ ਵਧੀਆ ਗੱਲ ਹੈ ਕਿ ਇੱਕ ਡਿਫਰੈਂਟ ਕੰਸੈਪਟ ਇੱਕ ਹੋਰ ਆਇਆ ਆਪਣੇ 'ਚ, ਅਤੇ ਬਹੁਤ ਵਧੀਆ ਲੱਗਿਆ ਪ੍ਰਿੰਸ ਵੀਰੇ ਦਾ ਅਤੇ ਆਪਣਾ ਦੇਵ ਖਰੋੜ ਵੀਰੇ ਦੀ ਐਕਟਿੰਗ ਬਹੁਤ ਘੈਂਟ ਲੱਗੀ ਮੈਨੂੰ ਬਹੁਤ।
ਦੋਨਾਂ ਨੇ ਪਹਿਲੀ ਵਾਰੀ ਸਕਰੀਨ ਸਾਂਝਾ ਕੀਤੀ ਹੈ, ਹਨਾ?
ਹਾਂ,
ਤੇ ਦੋਵਾਂ ਦੀ ਐਕਟਿੰਗ ਦੇ ਵਿੱਚੋਂ, ਦੋਵਾਂ ਦੇ ਜੋ ਉਹਨਾਂ ਨੇ ਐਕਸ਼ਨ ਕੀਤਾ ਫਿਲਮ ਦੇ ਵਿੱਚ, ਸਭ ਤੋਂ ਜ਼ਿਆਦਾ ਵੱਖਰੀ ਕੀ ਗੱਲ ਲੱਗੀ ਬਾਕੀ ਫਿਲਮਾਂ ਦੇ ਨਾਲੋਂ?
ਮੈਨੂੰ ਪ੍ਰਿੰਸ ਵੀਰੇ ਦੀ ਜਿਹੜੀ ਕਰੈਕਟਰ ਸੀਗਾ ਉਹ ਮਤਲਬ ਕਿ ਬਹੁਤ ਘੈਂਟ ਲੱਗਿਆ, ਜਿਹੜਾ ਕਰੈਕਟਰ ਉਹਨਾਂ ਨੇ ਨਿਭਾਇਆ ਹੈ ਨਾ ਵਿੱਚ, ਉਹ ਬੜਾ ਘੈਂਟ ਲੱਗਿਆ ਕਿਉਂਕਿ ਉਹ ਸਸਪੈਂਸ ਨਾਲ ਹੀ ਭਰਿਆ ਸੀਗਾ, ਹੈ ਨਾ? ਤੁਸੀਂ ਦੇਖਿਆ ਹੀ ਹੋਊਗਾ ਫਿਲਮ ਦੇ ਵਿੱਚ। ਬਾਕੀ ਮੈਨੂੰ ਆਲ ਓਵਰ ਸਾਰੀ ਮੂਵੀ ਵਧੀਆ ਲੱਗੀ ਮੈਨੂੰ, ਦੋ ਕਰੈਕਟਰ ਮੈਨੂੰ ਵਧੀਆ ਲੱਗੇ, ਦੇਵ ਖਰੋੜ ਵੀਰੇ ਦਾ ਅਤੇ ਪ੍ਰਿੰਸ ਵੀਰੇ ਦਾ ਬਸ।
ਜੀ, Yaaran Da Rutbaa ਟਾਈਟਲ ਹੀ ਬਹੁਤ ਜ਼ਿਆਦਾ, ਮਤਲਬ ਟਾਈਟਲ ਦੇ ਨਾਮ ਤੋਂ ਹੀ ਬਹੁਤ ਕੁਝ ਐਕਸਪ੍ਰੈਸ ਹੁੰਦਾ ਹੈ ਨਾ। ਰੁਤਬਾ ਬਹੁਤ ਵੱਡਾ ਸ਼ਬਦ ਹੈ, ਹਰ ਕਿਸੇ ਦਾ, ਹਰ ਕਿਸੇ ਦੀ ਜ਼ਿੰਦਗੀ 'ਚ ਇੱਕ ਵੱਖਰਾ ਰੁਤਬਾ ਹੁੰਦਾ। ਤੁਹਾਡਾ ਰੁਤਬਾ ਵੀ ਇੰਡਸਟਰੀ 'ਚ ਬਣ ਰਿਹਾ, ਨਵੇਂ ਨਵੇਂ ਗਾਣੇ ਲੈ ਕੇ ਆ ਰਹੇ ਹੋ, ਲੋਕ ਪਸੰਦ ਕਰ ਰਹੇ ਆ, ਤੇ ਤੁਹਾਡੀ ਜ਼ਿੰਦਗੀ 'ਚ ਅਗਰ ਤੁਹਾਡੇ ਯਾਰਾਂ ਦੀ ਗੱਲ ਕੀਤੀ ਜਾਏ, ਕੀ ਰੁਤਬਾ ਹੈ?
ਇੰਨੇ ਮਤਲਬ ਮੈਨੂੰ ਡੂੰਘੇ ਸ਼ਬਦ ਤਾਂ ਪਤਾ ਨਹੀਂ ਹੋਣਾ, ਪਰ ਮਤਲਬ ਜੇ ਫਿਲਮ ਦੀ ਗੱਲ ਕਰੀਏ ਕੁੱਲ ਮਿਲਾ ਕੇ ਮੈਨੂੰ ਫਿਲਮ ਘੈਂਟ ਲੱਗੀ, ਬਾਕੀ ਮੈਨੂੰ ਓਕੇ ਆ ਸਾਰਾ ਕੁਝ ਬਾਕੀ।
ਓਕੇ, ਇੱਕ ਵਾਰੀ nzare ਗਾਣਾ ਹੋ ਜਾਏ ਫਿਰ।
ਹਾਂਜੀ ਹਾਂ। ਹੋ ਜਦੋਂ ਪੈਗ ਸ਼ੈਗ ਹੋਵੇ ਠੰਡ ਖੜਦੀ ਨਾ ਨੇਰੇ, ਕਦੇ ਸਾਰਾ ਦਿਨ ਲਾਉਂਦੇ ਨਾ ਰਜਾਈ, nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ, nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ, nzare ਕਦੇ ਆਈ ਜਾਂਦੇ ਆ ਤੇ ਕਦੇ ਜਾਈ। Thank you.
ਬਹੁਤ ਸੋਹਣਾ ਗੀਤ ਗਾਇਆ। ਅੱਛਾ, ਲੋਕ ਹੁਣ ਪਹਿਚਾਨਣਾ ਸ਼ੁਰੂ ਕਰ ਰਹੇ ਹਨਾ ਕਿ ਗਾਣੇ ਦੇ ਨਾਮ ਤੋਂ ਜ਼ਿਆਦਾ ਪਛਾਣਦੇ ਹੋਣਗੇ ਕਿ ਉਹਨੇ ਆਹ ਗਾਣਾ ਗਾਇਆ, ਉਹ ਜਾ ਰਿਹਾ। ਤੇ
ਬਣੇ ਨਾ ਬਣੇ, ਸਭ ਤੋਂ ਸਟਾਰਟਿੰਗ 'ਚ ਉਹ ਜਿਵੇਂ ਬਿੱਲੋ ਤੇਰੇ ਯਾਰ ਨੇ ਬਣਾਈ ਬਹੁਤ ਅੱਗੇ, ਚਾਹੇ ਸਾਡਾ ਕੁਝ ਬਣੇ ਨਾ ਬਣੇ, ਫਿਰ ਕਿਕਸ ਆਇਆ ਅਤੇ ਫਿਰ ਆਹ nzare, ਅਤੇ ਹੁਣ ਇੱਕ EP ਵੀ ਆਈ ਆ, ਉਹ ਵੀ ਸ਼ਾਇਦ ਥੋੜ੍ਹੇ ਟਾਈਮ ਤੱਕ ਲੋਕਾਂ ਤੱਕ ਪਹੁੰਚ ਜਾਣੀ ਆ।
ਤੇ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਤੁਹਾਡੀ ਆਡੀਅੰਸ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਜੁੜ ਰਹੀ ਹੈ ਤੁਹਾਡੇ ਨਾਲ, ਤੁਹਾਡੀ ਫੈਨ ਫੋਲੋਇੰਗ ਵੱਧ ਰਹੀ ਹੈ, ਗਾਣਿਆਂ ਤੋਂ ਪਸੰਦ ਕਰ ਰਹੇ ਲੋਕ?
ਬਸ ਇਹੀ ਹੈ ਕਿ ਨਵੀਂ ਅੱਡ ਚੀਜ਼ ਨੂੰ ਪਿਆਰ ਕਰੋ, ਨਵੀਂ ਚੀਜ਼ ਜਿਹੜਾ ਨਵਾਂ ਟੈਲੈਂਟ ਆ ਰਿਹਾ ਸਾਰੇ ਉਹਨੂੰ ਸੁਣੋ, ਜਿਹੜਾ ਵਧੀਆ ਲੱਗੇ ਉਹਨੂੰ ਜ਼ਰੂਰ ਅੱਗੇ ਤੱਕ ਲੈ ਕੇ ਜਾਓ, ਅਤੇ ਜਿਵੇਂ ਫਿਲਮਾਂ ਆ ਰਹੀਆਂ ਨੇ ਅੱਡ ਕੰਸੈਪਟ 'ਤੇ ਉਹ ਪਸੰਦ ਕਰੋ। ਬਸ ਇਹੀ ਕਹਿਣਾ ਚਾਹੁੰਦਾ ਮੈਂ ਕਿ ਵਧੀਆ ਚੀਜ਼ ਨੂੰ ਪਿਆਰ ਕਰੋ ਅਤੇ ਅੱਗੇ ਲੈ ਕੇ ਆਓ ਬਸ।
Thank you so much.
ਹਾਂਜੀ, thank you.